ਦਰ ਹੈ ਵੀ ਇਹ ਟੋਲਪਾ ਜਿਹੜਾ ਗੈਰਕਾਨੂੰਨੀ ਲੱਗਿਆ ਹੋਇਆ ਹੈ ਇਹਨੂੰ ਪਟਕੇ ਇਥੋਂ ਦਫਾ ਕੀਤਾ ਜਾਵੇ ਐਕਸੀਡੈਂਟਾਂ ਤੋਂ ਅਣਜਾਈ ਮੌਤਾਂ ਨਹੀਂ ਜਾਂ ਕੀਮਤੀਓ ਬਚਾਈਆਂ ਜਾਣ ਕਿ ਮੁੱਖੀ ਜਨਾਂ ਦੇ ਇਹਨਾਂ ਨੂੰ ਕੋਈ ਫਿਕਰ ਨਹੀਂ ਇੱਥੇ ਖੜੀਆਂ ਨੇ ਇੱਕ ਟੋ ਟਿੱਹਾ ਜਿਹੜਾ ਉਹਦੀ ਰਾਖੀ ਵਾਸਤੇ ਮਾਨਸਾ ਜਿਹੜਾ ਸਮੁੱਚਾ ਪ੍ਰਸ਼ਾਸਨ ਹੈ ਜਿਹੜਾ ਪੰਪਾ ਭਰ ਹੋਇਆ ਹੋਇਆ ਵੀ ਇਹਨੂੰ ਕਿਸੇ ਕੋਈ ਵੀ ਅੱਜਾ ਲੈਟਰ ਨਹੀਂ ਕਿਹਾ ਵੀ ਇੰਨੀ ਇੱਥੇ ਬੱਤਾਂ ਹੋਵੀਆਂ ਬਹੁਤ ਸਾਰੇ ਬਜ਼ੁਰਗੋ ਬੈਠੇ ਰਹੇ ਸਨ ਐਸੀ ਰੋਣ ਨੇ ਸਾਰਾ ਲੱਕ ਸਾਰੀਆਂ ਬਾਹ ਲੱਤਾਂ ਟੁੱਟੀਆਂ ਨੇ ਉਹ ਆ ਦੇ ਜਾਂ ਦਿੱਤਾ ਵੀ ਉਹਨਾਂ ਨੂੰ ਆਜੀਵਾ ਵੀ ਨਹੀਂ ਦਿੱਤਾ ਇਹਨਾਂ ਦੀ ਰੂਪਾਂ ਕੋਹ ਹੋਈਆਂ ਜਾਂ ਜਿਨ੍ਹਾਂ ਦੇ ਚਤੱਕੇ ਹੋਏ ਨੇ ਜਿਨ੍ਹਾਂ ਦੀਆਂ ਲੱਤਾਂ ਟੁੱਟੀਆਂ ਪ੍ਰਸ਼ਾਸਨ ਅਸੀਂ ਇੱਥੇ ਨਹੀਂ ਸੀਐਡੀ ਨੂੰ ਨੋਟ ਕਰਨ ਦੇ ਆ ਬਹਿੰਡੇ ਜਿਲ੍ਹੇ ਇੱਕ ਦੂਬਾ ਸਾਡਾ ਬਹਿੰਡੇ ਪ੍ਰਸ਼ਾਸਨ ਨਾਲ ਸੰਗਾਰਨ ਗੱਜਬੇ ਸਵੇਰੇ ਹੱਲ ਹੁੰਦਾ ਹੈ ਲੰਬੇ ਸਮੇਂ ਦੇ ਵਿੱਚ ਤੇ ਦੇਖੋ ਜੀ ਇੱਥੇ 100 ਦੇ ਤਕਰੀਬ ਮੌਤ ਹੋ ਗਈ ਲੁੱਟਾ ਖੋਹਾ ਹੋ ਗਿਆ ਲੁੱਟਾ ਖੋਹਾ ਵੀ ਉਹ ਹੋ ਜਾਂ 2-200 ਰੁਪਿਆ ਉਹਨਾਂ ਤੋਂ ਕੱਢਿਆ ਗਿਆ 7-7 ਲੱਖ ਰੁਪਿਆ ਉਹਨਾਂ ਦੇ ਇਲਾਜ ਤੇ ਲੱਗਿਆ ਵਿਚਾਰੇ ਗਰੀਬਾ ਪਰਿਵਾਰਾਂ ਦਾ ਕਿਉਂਕਿ ਰੋਜ ਦਾ ਹੈ ਲੁੱਟਦਾ ਡਾ ਨਸ਼ਨੀਆਂ ਦਾ ਡਾ ਬਣ ਗਿਆ ਮੌਤਾਂ ਦਾ ਡਾ ਬਣ ਗਿਆ ਪ੍ਰਸ਼ਾਸਨ ਨੇ ਅੱਜ ਤਾਈਂ ਉਹਨਾਂ ਨੂੰ ਵਾਜਵਾ ਵੀ ਨਹੀਂ ਦਿੱਤਾ ਜਿਨ੍ਹਾਂ ਦੇ ਆ ਲੁੱਟਾ ਖੋਹਾ ਹੋਈਆਂ ਜਾਂ ਜਿਨ੍ਹਾਂ ਦੇ ਇੱਥੇ ੱਟਕੇ ਹੋਏ ਨੇ ਜਿਨ੍ਹਾਂ ਦੀ ਲੱਤਾਂ ਟੁੱਟੀਆਂ ਪ੍ਰਸ਼ਾਸਨ ਰਾਖੀ ਕਰਨ ਤਾਂ ਆ ਗਿਆ ਜੇ ਕੋਈ ਇੱਥੇ ਲੁੱਟਖੋ ਵਾਸਤੇ ਪ੍ਰਸ਼ਾਸਨ ਨੂੰ ਫੋਨ ਮਾਰਦਾ ਨਾ ਕੋਈ ਇੱਥੇ ਲੁੱਟਖੋ ਹੋ ਰਹੀ ਆ ਤਾਂ ਪ੍ਰਸ਼ਾਸਨ ਕੋਲ ਉਹ ਤੋਂ ਕਹਿੰਦੇ ਆ ਸਾਡੇ ਕੋਲ ਮਲਾਜ ਬਣੀ ਪਰ ਹੁਣ ਮਲਾਜ ਕਿੱਥੋਂ ਆਗੇ ਇਥੇ ਲੁੱਟ ਦਾ ਅੱਡਾ ਇਸ ਲੁੱਟਖੋਹਾਂ ਦੇ ਅੱਡੇ ਨੂੰ ਬੰਦ ਕਰਾਉਣਾ ਮੌਤਾਂ ਦੇ ਅੱਡੇ ਨੂੰ ਬੰਦ ਕਰਾਉਣਾ ਸਾਰੇ ਦੇ ਨਾਲ ਮਿਲ ਕੇ ਅਸੀਂ ਭਾਰਤੀ ਕਿਸਾਨ ਜੂਨੇ ਇੱਕ ਟਡ ਕਾਉਂਦਾ ਬਲੋ ਬੀੜਾ ਚੁੱਕਿਆ ਇਹਨੂੰ ਸਫਲ ਕਰਕੇ ਹੀ ਹਟਾਂਗੇ ਇੱਕ ਦੋ ਦਿਨ ਵੱਧ ਘਟਤਾ ਲੱਗ ਸਕਦੇ ਆ ਪਰ ਇਹਨੂੰ ਸਿਰੇ ਲਾ ਕੇ ਹਟਾਂਗੇ ਜਿੰਨੀ ਮਰਜ਼ੀ ਰਾਖੀ ਕਰ ਲੈ ਪ੍ਰਸ਼ਾਸਨ ਇਹਨੂੰ ਸਿਰੇ ਲਾ ਕੇ ਹਟਾਂਗੇ ਰੋਸ ਪ੍ਰਦਰਸ਼ਨ ਚੱਲ ਰਿਹਾ ਕੀ ਕਹਿਣਾ ਚਾਹ ਰਹੇ ਕੀ ਕਾਰਨ ਰੋਸ ਪ੍ਰਦਰਸ਼ਨ ਕਰ ਰਹੇ ਰੋਸ ਪ੍ਰਦਰਸ਼ਨ ਦਾ ਸਾਡਾ ਇਹ ਹੀ ਹੈ ਲਗਾਤਾਰ ਚੱਲ ਰਿਹਾ ਹੈ ਵੀ ਇਹ ਟੋਲਪਰਾ ਜਿਹੜਾ ਗੈਰਕਾਨੂੰਨੀ ਲੱਗਿਆ ਹੋਇਆ ਹੈ ਇਨੂੰ ਪੱਟ ਕੇ ਇਥੋਂ ਦਫਾ ਕੀਤਾ ਜਾਵੇ ਐਕਸੀਡੈਂਟਾਂ ਤੋਂ ਅਣਜਾਈ ਮੌਤਾਂ ਨਹੀਂ ਜਿਹੜਾ ਕੀਮਤੀ ਉਹ ਬਚਾਈਆਂ ਜਾਣ ਤਾਂ ਸਰਕਾਰ ਪੱਪਾਂ ਭਰ ਹੋਈ ਹੋਈ ਆ ਇਥੋਂ ਦਾ ਪ੍ਰਸ਼ਾਸਨ ਪੱਪਾਂ ਭਰ ਹੋਇਆ ਵੀ ਟੋਲ ਪ੍ਰਾਜੇ ਦੀ ਰਾਖੀ ਕਰਨੀ ਐ ਇੱਕ ਮੁੱਖੀ ਜਾਨਾਂ ਦੇ ਇਹਨਾਂ ਨੂੰ ਕੋਈ ਫਿਕਰ ਨਹੀਂ ਇੱਥੇ ਖੜੀਆਂ ਨੇ ਇੱਕ ਟੋਲ ਚਟਾ ਜਿਹੜਾ ਉਹਦੀ ਰਾਖੀ ਵਾਸਤੇ ਮਾਨਸਾ ਜਿਹੜਾ ਸਮੁੱਚਾ ਪ੍ਰਸ਼ਾਸਨ ਆ ਜਿਹੜਾ ਪੱਪਾਂ ਭਰ ਹੋਇਆ ਹੋਇਆ ਵੀ ਇਹਨੂੰ ਕਿਸੇ ਵੀ ਕੀਮਤ ਤੇ ਆਂਚ ਨਹੀਂ ਆਉਣ ਦੇਣੀ ਪਤਾ ਨਹੀਂ ਇਹ ਪ੍ਰਸ਼ਾਸਨ ਆ ਜਿਹੜਾ ਸਰਕਾਰ ਨਾਲ ਮਿਲਿਆ ਹੋਇਆ ਹੋਣ ਕਰਕੇ ਲੋਕਾਂ ਦੀ ਕੋਈ ਇਹਨਾਂ ਨੂੰ ਜਿੰਦਗੀਆਂ ਨਾਲ ਕੋਈ ਹੋਰੀ ਆਪਣਾ ਮੋਹ ਨਹੀਂ ਹੈਗਾ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡਦੇ ਸਮੁੱਚਾ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਹੈ ਅਸੀਂ ਕਹਿੰਦੇ ਇਹ ਜਿਹੜਾ ਅਣ ਅਧਿਕਾਰਤ ਟੋਲ ਪਰਾਜਾ ਹੈ ਇੱਥੋਂ ਪੱਟਿਆ ਜਾਵੇ ਕਿਉਂਕਿ ਸਮੇਂ-ਸਮੇਂ ਤੇ ਸਰਕਾਰਾਂ ਨੇ ਇਹੋ ਬਿਆਨ ਦੇ ਚੁੱਕੀਆਂ ਨੇ ਕਿ 60 ਕਿਲੋਮੀਟਰ ਦੇ ਅੰਦਰ ਕੋਈ ਵੀ ਟੋਲ ਹੈ ਜਿਹੜਾ ਨਹੀਂ ਲਾਇਆ ਜਾ ਸਕਦਾ ਪੰਜਾਬ ਸਰਕਾਰੋ ਵਿੱਚ ਹੈ ਕੇਂਦਰ ਸਰਕਾਰੋ ਵਿੱਚ ਉਹ ਲਗਾਤਾਰ ਇਹ ਗੱਲ ਕਹਿੰਦੀਆਂ ਨੇ ਪਰ ਜਿਹੜੀਆਂ ਕਹਿੰਦੀਆਂ ਨੇ ਅਮਲ ਦੇ ਵਿੱਚ ਕੁਝ ਹੋਰ ਹੁੰਦਾ ਹੈ ਕਹਿਣ ਦੇ ਵਿੱਚ ਹੋਰ ਹੁੰਦਾ ਹੈ ਕਿਉਂਕਿ ਬਾਹਵ ਕੌਮੀ ਕੰਪਨੀਆਂ ਦੇ ਇਹ ਇਸ਼ਾਰੇ ਤੇ ਤੇ ਉਹਨਾਂ ਦੀਆਂ ਬੁੱਕਲਾਂ ਵਿੱਚ ਖੇਡ ਰਹੀਆਂ ਨੇ ਸਰਕਾਰਾਂ ਕੋਈ ਵੀ ਹੋਵੇ ਚਾ ਪੰਜਾਬ ਦੀ ਚਾ ਕੇਂਦਰ ਦੀ ਰੋਜ਼ ਪ੍ਰਦਰਸ਼ਨ ਕਰ ਰਹੇ ਸਨ ਕਰਨਾ ਪੈ ਰਿਹਾ ਜਿਹੜਾ ਢਾਈ ਫੀ ਤੇ ਭਿੱਖੀ ਦੇ ਛੰਨ ਚ ਟੋਲ ਪਲਾਜ਼ਾ ਜਿਹੜਾ ਗੈਰ ਕਾਨੂੰਨੀ ਹੈ ਮਤਲਬ ਵੱਡੀ ਪੱਧਰ ਤੇ ਇਸ ਸਾਰਿਆ ਹੋਇਆਗਾ ਜਦੋਂ ਵੀ ਹੁਣ ਧੰਦਾ ਪੈਂਦੀਆਂ ਨੇ ਕੋਈ ਵੀ ਕਲਾਉਂਦਾਗਾ ਤਾਂ ਵਿੱਚ ਵੱਜੇ ਤੇ ਪਤਾ ਲੱਗਦਾ ਲੱਖਾਂ ਹੀ ਲੋਕ ਆ ਜਿਹੜੇ ਮਰ ਗਏ ਐ ਮਸ਼ੀਨਰੀ ਮਹਿੰਗੇ ਭਾਰੀ ਫੁੱਟ ਗਈ ਐ ਪਰ ਸਰਕਾਰ ਇਸ ਗੱਲ ਤੋਂ ਢੀਠ ਢੀਠ ਬਣੀ ਖੜੀ ਐ ਬਿ ਸਟੇ ਦਾ ਬਹਾਨਾ ਲਾ ਲੈਂਦੀ ਐ ਜਿਹਨੇ ਸਟੇ ਲਿੱਤੀ ਐ ਉਹ ਕਹਿੰਦਾ ਵੀ ਮੈਂ ਪੈਸੇ ਲੈਣੇ ਆ ਜਿਨੇ ਜਿਹ ਤੋਂ ਪੈਸੇ ਲੈਣੇ ਆ ਉਹ ਕਹਿੰਦਾ ਮੇਰਾ ਕੰਮ ਨਹੀਂ ਪੂਰਾ ਹੈਗਾ ਪਰ ਅਸੀਂ ਕਹਿੰਦੇ ਆ ਵੀ ਦੋ ਜੀਆਂ ਦੀ ਲੜਾਈ ਹੈ ਦੋਨੇ ਲੜਨਾ ਕੋਰਟ ਕੋਈ ਫੈਸਲਾ ਦੇਵੇ ਇਹਦਾ ਤੇ ਇਹਨੂੰ ਚਿੱਟੇ ਹੱਤੀ ਨੂੰ ਸੜਕ ਦੇ ਵਿਚਾਲੋਂ ਹਟਾਇਆ ਜਾਵੇ ਪਰ ਸਾਡਾ ਲਗਾਤਾਰ 13 ਦਿਨ ਧਰਨਾ ਹੋ ਗਿਆ ਅੱਜ ਫੇਰ ਅਸੀਂ ਇੱਕ ਵੱਡਾ ਲਾਨ ਕਰਨ ਜਾ ਰਹੇ ਅੱਗੇ ਵਾਲਾ ਵੱਡੀ ਪੱਧਰ ਤੇ ਸਾਡੀ ਫੋਰਸ ਆਈ ਹੈ ਜੇਕਰ 26 ਜਨਵਰੀ ਨੂੰ ਕਹਣਗੇ ਦੇਸ਼ ਅਜਾਦ ਹੋ ਗਿਆ ਸਾਡਾ ਪੰਜਾਬ ਖੁਸ਼ਹਾਲ ਹੈ ਮਾਨਸਾ ਜਿਹੜਾ ਜ਼ਿਲ੍ਹਾ ਖੁਸ਼ਹਾਲ ਹੈ ਉਹ ਅਸੀਂ ਦੱਸਾਂਗੇ ਸਾਰੀਆਂ ਛੜਕਾ ਬੰਦ ਕਰਾਂਗੇ ਟੋਲ ਪਲਾਜ਼ਾ ਜਿੱਨਾਂ ਚ ਘਟਾ ਕੇ ਕਲੀਅਰਿੰਗ ਕਰਨ ਦਿੰਦੇ ਸਾਨੂੰ ਜਿੱਨਾਂ ਚ ਕਰ ਸਾਡੇ ਤੇ ਇਹ ਵਿੱਚ ਕਰ ਜਾਣ ਛੜਕਾਉਂਦੇ ਆ ਤਾਂ 26 ਜਨਵਰੀ ਅਸੀਂ ਨਹੀਂ ਮਨਾਉਣ ਦੇਵੇਂ ਇਹ ਅਸੀਂ ਬੀਕੇ ਜੂਡੂ ਕਾਂਦਾਵਲਾ ਫੈਸਲਾ ਕਰ ਲਿਆ ਨਾ ਫਿਰ ਨਸਕਾਨ ਦਾ ਇੱਥੋਂ ਦੀ ਪੁਲਿਸ ਤੇ ਸਰਕਾਰ ਜ਼ਿੰਮੇਦਾਰ ਹੈ ਜਦੋਂ ਸਰਕਾਰ ਵੱਡੇ ਵੱਡੇ ਹੋਕੇ ਮਾਰਦੀ ਹੈ ਵੀ ਟੋਲ ਪਲਾਜ਼ਾ ਗੈਰਕਾਨੂੰਨ ਅਸੀਂ ਪਟਾਈ ਜਾਂਦੇ ਆ ਪਟਾ ਤੇ ਤਾਂ ਇੱਥੇ ਨਿਗਾ ਮਾਰੇ ਆ ਕਿ ਠੰਡ ਦੇ ਕੜਕ ਦੀ ਠੰਡ ਦੇ ਵਿੱਚ ਸਾਡੀਆਂ ਭੈਣਾਂ ਔਰਤਾਂ ਬੱਚੇ ਲਈ ਬੈਠੀਆਂ ਨੇ ਉਸ ਦਰਦ ਨੂੰ ਲੈ ਕੇ ਵੀ ਰੋਜ਼ ਹੀ ਰੋਜ਼ ਇੱਥੇ ਮੌਤ ਹੁੰਦੀ ਆ ਕੋਈ ਨ ਨੌਜਵਾਨ ਬੱਚਾ ਸਮੇਤ ਸਾਡੇ ਬਜ਼ੁਰਗਾਂ ਜਿਹੜੇ 13 ਦਿਨ ਹੋ ਕੇ ਠੰਡ ਦੇ ਵਿੱਚ ਮਰਦਿਆਂ ਨੂੰ ਪਰ ਇੱਥੋਂ ਦੀ ਸਰਕਾਰ ਚੁੱਪ ਹੈ ਇੱਥੋਂ ਦੇ ਐਮਐਲਏ ਐਮਪੀ ਜਿਹੜੇ ਕਹਿੰਦੇ ਸੀ ਕਿ ਘਰਾਂ ਦੇ ਵਿੱਚ ਆਏ ਸੀ ਮੰਗਦੇ ਵੋਟਾਂ ਮੰਗਣਾ ਉਹ ਵੀ ਚੁੱਪ ਹੈ ਉਹ ਸਾਰਾ ਹਿਸਾਬ ਕਿਤਾਬ ਇਹਨਾਂ ਤੋਂ ਆਉਣ ਵਾਲੀਆਂ ਵੋਟਾਂ ਦੇ ਵਿੱਚ ਪੁੱਛਿਆ ਜਾਊਗਾ ਪਰ ਅਸੀਂ ਫੈਸਲਾ ਕੀਤਾ ਵੀ ਇਹ ਟੂਲ ਪਲਾਜਾ ਜਿਹੜਾ ਇਹ ਪੱਟੇ ਵੇਣਾ ਸੀ ਆਪ ਦੀਆਂ ਪੱਲੀਆਂ ਨਹੀਂ ਇਕੱਠੀਆਂ ਕਰਾਂਗੇ ਲਗਾਤਾਰ ਸੰਘਰਸ਼ ਜਾਰੀ ਰਹੂਗਾ ਪੁਲਿਸ ਸਰਕਾਰ ਤੇ ਜਿੰਨਾ ਮਰਜ਼ੀ ਪ੍ਰਸ਼ਾਸਨ ਜ਼ੋਰ ਲਾ ਲੇ ਅਸੀਂ ਆਪਣਾ ਕਾਰਜ ਹੈ ਜਿਹੜਾ ਸਮਾਰ ਕੇ ਫੇਰ ਘਰਾਂ ਨੂੰ ਜਾਣਾ ਪ੍ਰਧਾਨ ਜੀ ਇਸ ਮਸਲੇ ਤੇ ਇੱਕ ਦੇ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਹੋਈ ਵੀ ਇਸ ਨੂੰ ਸੁਲਝਾ ਲਿਆ ਜਾਵੇ ਬਹੁਤ ਸਾਰੀਆਂ ਮੀਟਿੰਗਾਂ ਐਸਐਸਪੀ ਨਾਲ ਡੀਸੀ ਸਾਹਿਬ ਨਾਲ ਹੋਈਆਂ ਨੇ ਪਰ ਇੱਕੋ ਹੀ ਗੱਲ ਹੈ ਵੀ ਕੋਰਟ ਦਾ ਫੈਸਲਾ ਇਹਦੂਗਾ ਕੋਈ ਗੱਲ ਨਹੀਂ ਹੈਗੀ ਅਸੀਂ ਕਹਿੰਦੇ ਵੀ ਕੋਰਟ ਦਾ ਫੈਸਲਾ ਹੈ ਉਹ ਤਾਂ ਇੰਨਾ ਕੋਰਟ ਨੂੰ ਤਾਂ ਇੰਨੇ ਹੀ ਉਹ ਕੋਰਟ ਦੇ ਵਿੱਚ ਵੀ ਬੰਦੇ ਬੈਠੇ ਆਨਸਾਨ ਬੈਠੇ ਐ ਇਹਨਾਂ ਦਾ ਘੱਟੋ ਘੱਟ ਪਤਾ ਹੋਣਾ ਚਾਹੀਦਾ ਵੀ ਦੋ ਪਰਿਵਾਰਾਂ ਦੀ ਲੜਾਈ ਹੈ ਦੇਣ ਲੈਣ ਦੀ ਇਹ ਕਿਹੜਾ ਬਹੁਤ ਛੋਟਾ ਮਸਲਾ ਤੇ ਪ੍ਰਸ਼ਾਸਨ ਇੰਨਾ ਕਹਿ ਕੇ ਪੱਲਾ ਝਾੜ ਜਾਂਦੇ ਆ ਵੀ ਕੋਰਟ ਦਾ ਫੈਸਲਾ ਪਰ ਹਜੇ ਤੱਕ ਕੋਈ ਵੀ ਧਰ ਨਹੀਂ ਬਣੀ डीसी ਵੱਲੋਂ ਤੇ ਐਸਐਸਪੀ ਵੱਲੋਂ ਕੋਈ ਵੀ ਅਜਿਹਾ ਆਦਾ ਲੈਟਰ ਨਹੀਂ ਕਿਹਾ ਵੀ ਇੰਨੀ ਇੱਥੇ ਮਤਾਂ ਹੋ ਗਈਆਂ ਬਹੁਤ ਸਾਰੇ ਬਜ਼ੁਰਗ ਬੈਠੇ ਨੇ ਇੱਥੇ ਐਂਸ਼ੀੜਾਡ ਹੋ ਜਿੰਦੇ ਸਾਰਾ ਲੱਕ ਸਾਰੀਆਂ ਬਾਹਾਂ ਲੱਤਾਂ ਟੁੱਟੀਆਂ ਨੇ ਉਹ ਆਪੇ ਪਿੰਗਿਆਂ ਤੇ ਬੈਠੇ ਆ ਧਰਨੇ ਤੇ ਆਉਂਦੇ ਆ ਇੱਕ ਦੀ ਸਾਰੀ ਜ਼ਮੀਨ ਵੇਚ ਗਿਆ ਇੱਕ ਕੋਲੇ ਜ਼ਮੀਨ ਐਨੇ ਸੀ ਇਕੱਲਾ ਘਰ ਸੀ ਘਰ ਵੇਕ ਗਿਆ ਪਰ ਪ੍ਰਸ਼ਾਸਨ ਨੇ ਇੱਕ 100 ਦਾ ਨੋਟ ਉਹਨਾਂ ਵਾਸਤੇ ਨਹੀਂ ਦਿੱਤਾ ਲਾਜ ਵਾਸਤੇ ਨਾ ਕੋਈ ਹਾ ਦਾ ਨਾ ਦਾ ਮਾਰਿਆ ਬਸ ਇੱਕੋ ਹੀ ਲਾਜ ਪ੍ਰਸ਼ਾਸਨ ਕੋਲੇ ਵੀ ਇਹਦੀ ਕੋਰਟ ਦੇ ਵਿੱਚ ਸਟੇ ਹੈ ਜੀ ਇਸ ਕਰਕੇ ਅਸੀਂ ਫੈਸਲਾ ਲੈਂਤਾ ਵੀ ਛਟੇ ਐ ਦੋ ਪਰਿਵਾਰਾਂ ਦੀ ਲੜਾਈ ਐ ਅਸੀਂ ਤਾਂ ਇਹ ਜਿਹੜਾ ਸੜਕ ਦੇ ਵਿਚਾਲੇ ਬੰਨ੍ਹ ਗੱਡਿਆ ਹੋਇਆ ਉਹਨੂੰ ਪਾਛੇ ਕਰਕੇ ਜਾਵਾਂਗੇ ਇੱਥੋਂ ਦੀ ਸਰਕਾਰ ਤੁਸੀਂ ਵੋਟਾਂ ਵੇਲੇ ਦੇਖਿਓ ਜੇ ਕੱਚੇ ਪੈਸੇ ਦੇ ਵਿੱਚ ਕੋਈ ਡਾਲਾ ਜਾਂ ਮੋੜੀ ਪਈ ਸੀ ਪਾਛੇ ਕਰਦੀ ਸੀਗੀ ਵੀ ਅਸੀਂ ਥੱਲੇ ਗਰਾਊਂਡ ਰਾਈਵਰ ਤੋਂ ਚੱਲੇ ਹੋਏ ਆ ਪਰ ਆਹ ਜਿਹੜਾ 15 ਕਾਵਰੇ ਤੇ ਲੋਹਾ ਇਹਨਾਂ ਵਿਚਾਲੇ ਛੱਤਿਆ ਪਿਆ ਸੜਕ ਦੇ ਇਹ ਸਰਕਾਰ ਨੂੰ ਦੇਂਦਾ ਨਹੀਂ ਗਾ ਅੱਖਾਂ ਮਿਰਚੀ ਬੈਠੀ ਐ ਤਾਂ ਸੋਡੇ ਹਾਜ਼ਰੀ ਲਵਾਉਣਾ ਜਦੋਂ ਸਾਨੂੰ ਸੱਦਾ ਮਿਲੂਗਾ ਸਾਰਾ ਨਥਾਣੇ ਬਲਾਕ ਦਾ ਸਾਰਾ ਨਥਾਣੇ ਭਗਵਾਨ ਤਮਨ ਦੀ ਸਰਕਾਰ ਮਰਦਾਬ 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 ਆਰਤੀਖਾਨ ਜਿਨ੍ਹਾਂ ਨੇ ਇੱਕ ਕੱਟ ਕਉਂਗਾ ਜਿੰਦਾਬ ਜਿੰਦਾਬ ਜਿੰਦਾ ਬਤਲਦਾ ਜਥੇ ਵੀ ਦੇ ਸੱਦੇ ਤੇ ਟੂਲ ਪਰਾਜੇ ਨੂੰ ਪਰ ਆਪਣਾ ਵੋਹ ਟਾਈਮ ਨਾਲ ਸਹਿਜਨਾ ਸ਼ਬਰਨਾ ਸੰਤੂਖਨਾ ਕੋ ਜਿਤਨਾ ਆਪਣੇ 奈多。<noise> <noise>